ਇੱਕ ਤਾਂ ਮੀਂਹ ਨੇ ਗੰਦ ਪਾਇਆ ਵਾ, ਇੱਕ ਡੰਗਰਾਂ ਦਾ ਵੇਖ ਕਿੱਦਾਂ ਗੋਹਾ ਚੜਿਆ ਵਾ। ਤੇ ਗੋਬਿੰਦਪਾਲ ਨੇ ਤੇ ਜ਼ਿਆਦਾ ਹੀ ਦਿਲ ਤੇ ਲਾ ਲਈ ਆ, ਭਤੀਆ ਮਿਲ ਕੇ ਨਹੀਂ ਗਿਆ। ਉਹਨੂੰ ਮੈਂ ਆਨੀ ਆ ਮੀਂਹ ਘੱਟ ਹੋਇਆ ਵਾ ਤੇ ਆ ਰਲ ਮਿਲ ਕੇ ਤੇ ਸਫਾਈ ਤੇ ਕਰੀਏ। ਗੋਬਿੰਦਪਾਲ ਉੱਠ ਕੇ ਬਹੁ, ਤੂੰ ਤੇ ਜ਼ਿਆਦਾ ਹੀ ਦਿਲ ਤੇ ਲਾ ਲਈ ਆ, ਏਦਾਂ ਥੋੜਾ ਕਰੀਦਾ ਹੁੰਦਾ ਵਾ। ਏਦਾਂ ਨੀ ਦਿਲ ਤੇ ਲਾਈ ਦੀ ਵੀ ਇਹ ਡੰਗਰਾਂ ਥੱਲੇ ਕਿੱਦਾਂ ਗੋਹਾ ਚੜਿਆ ਵਾ। ਤੇ ਚੱਲ ਮੀਂਹ ਘੱਟ ਹੋਇਆ ਵਾ ਤੇ ਦੋਵੇਂ ਰਲ ਮਿਲ ਕੇ ਤੇ ਸਫਾਈ ਤੇ ਕਰੀਏ ਜਰੀ।
ਬੀਜੀ, ਤੁਸੀਂ ਤਾਂ ਹਾਂ ਗੱਲ ਕਹਿਤੀ ਆ, ਤੇ ਉਹਨਾਂ ਨੂੰ ਨੀ ਮਾਸਾ ਸੰਗ ਆਈ ਵੀ ਫੋਨ ਕਰਕੇ ਮੈਂ ਕਹਿਦਾ ਵੀ ਮਿਲ ਜਾਣ ਕੇ, ਜੇ ਨਹੀਂ ਇੱਥੇ ਆਇਆ ਗਿਆ ਕਿਸੇ ਕੋ ਤੇ।
ਚੱਲ ਕੋਈ ਨੀ, ਐਡੀ ਦਿਲ ਤੇ ਨੀ ਲਾਈ ਦੀ ਹੁੰਦੀ। ਤੂੰ ਫੋਨ ਲਾ ਕੇ ਨਾ ਤੇ ਵਧਾਈ ਦੇ ਦੀ, ਨਹੁੰਆਂ ਨਾਲੋਂ ਮਾਸ ਨੀ ਟੁੱਟਦਾ ਹੁੰਦਾ।
ਬੀਜੀ, ਤੁਸੀਂ ਵੀ ਉਹ ਗੱਲ ਕਰੀ ਜਾਂਦੇ ਹੀ ਹੋ। ਮੈਂ ਫੋਨ ਲਾ ਕੇ ਵਧਾਈ ਦਵਾਂ, ਉਹਨਾਂ ਦਾ ਨਹੀਂ ਫਰਜ਼ ਵੀ ਡੱਬਾ ਲੈ ਕੇ ਆ ਜਾਣ ਇੱਥੇ?
ਚੱਲ ਕੋਈ ਨੀ, ਉਹ ਆਪੋ ਆਪਣਾ ਦਿਮਾਗ ਹੁੰਦਾ ਵਾ।
ਇਹਨਾਂ ਦਾ ਆਪਣੇ ਘਰਾਂ ਨੂੰ ਦਿਮਾਗ ਹੈਗੇ ਤੇ ਮੇਰੇ ਵਾਰੀ ਨਹੀਂ ਹੈਗੇ। ਬੀਜੀ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਜਦੋਂ ਆਪਾਂ ਇੱਕੇ ਘਰ 'ਚ ਜੰਮੇ ਪਲੇ, ਭੈਣ ਭਰਾ ਸਾਡੇ ਸਾਰੇ ਖੇਡੇ ਇਕੱਠੇ, ਜੂਠੀਆਂ ਆਪਾਂ ਰੋਟੀਆਂ ਖਾਣੀਆਂ, ਜੂਠੀਆਂ ਆਪਾਂ ਚੀਜ਼ਾਂ ਖਾਣੀਆਂ, ਫਿਰ ਆਪਾਂ ਜਦੋਂ ਵਿਆਹੇ ਜਾਂਦੇ ਆ ਫਿਰ ਫਰਕ ਕਿਉਂ ਪਾਉਣ ਡੈ ਪੈਂਦੇ, ਫਿਰ ਤੇੜ ਕਿਉਂ ਆ ਜਾਂਦੀ ਇਹਨਾਂ 'ਚ? ਘਰ ਦੀਆਂ ਧੀਆਂ ਇੰਨੀਆਂ ਬਗਾਨੀਆਂ ਕਰ ਦਿੰਦੇ ਦਿਲੋਂ ਵੀ ਜਿਹੜਾ ਕਿਤੇ ਘਰ ਦੀ ਮਾੜੀ ਜਿੰਨੀ ਸਲਾਹ ਵੀ ਜਿਹੜੀ ਉਹਨਾਂ ਵਾਸਤੇ ਚੰਗੀ ਨਹੀਂ ਹੁੰਦੀ ਵੀ ਹਾਏ ਇਹ ਧੀ ਨੂੰ ਦੱਸਣੀ ਆ। ਭਰਾ ਤੇ ਭੈਣ ਦੇ ਘਰ ਖਾਲੀ ਹੱਥ ਵੀ ਆਣ ਕੇ ਖਲੋ ਜੇ ਤੇ ਵਿਹੜਾ ਭਰਿਆ ਲੱਗਦਾ ਵਾ, ਇੱਕ ਬੜੀ ਇੱਜ਼ਤ ਜੀ ਮੰਨੀ ਜਾਂਦੀ ਵੀ ਭਰਾ ਆ ਗਿਆ ਵਾ, ਤੇ ਕੋਈ ਇਹ ਨਹੀਂ ਵੇਂਦਾ ਹੁੰਦਾ ਵੀ ਉਹਨੇ ਲਿਫਾਫਾ ਕੀ ਫੜਿਆ ਕਿ ਉਹ ਕੀ ਫੜਿਆ। ਇੱਕ ਨਾ ਬੜਾ ਹੁਸਨ ਹੋ ਜਾਂਦਾ ਵਾ। ਤੇ ਪਰ ਇਹਨਾਂ ਤੇ ਕੁਛ ਸਮਝਿਆ ਨਹੀਂ ਠੀਕ ਵੀ ਇਹਨੂੰ ਮਾੜਾ ਜਿਹਾ ਫੋਨ ਕਰਕੇ ਦੱਸ ਦਈਏ। ਮੈਂ ਇੰਨੀ ਕਿਤੇ ਮਾੜੀ ਹੋ ਗਈ, ਇੰਨਾ ਮੈਨੂੰ ਦੂਰ ਕਰਤਾ ਇਹਨਾਂ ਤੋਂ। ਮੈਨੂੰ ਇਹ ਗੱਲ ਦਾ ਝੋਰਾ ਵਾ, ਤਾਂ ਨਹੀਂ ਮੇਰੇ ਕੋਲ ਉੱਠਿਆ ਜਾਂਦਾ ਮੰਜੀ ਤੋਂ। ਕੀ ਕਰਾਂ ਹੁਣ ਮੈਂ?
ਗੋਬਿੰਦਪਾਲ, ਭਰਾ ਨੀ ਮਾੜੇ ਹੁੰਦੇ, ਜਿਹੜੀਆਂ ਬਗਾਨੀਆਂ ਆ ਜਾਂਦੀਆਂ ਨਾ ਇਹ ਮਾੜੇ ਕਰ ਦਿੰਦੀਆਂ ਵਾ। ਉਹ ਫਿਰ ਆਪਣਾ ਸੋਚਦੇ ਆ ਵੀ ਸਾਡੇ ਘਰ ਕਲਾ ਪਊਗੀ ਤੇ ਅਸੀਂ ਇਹਨਾਂ ਦੇ ਮਗਰ ਲੱਗ ਜਾਈਏ, ਤੇ ਭੈਣ ਨੇ ਤੇ ਆਪਣੇ ਘਰ ਹੀ ਰਹਿਣਾ ਵਾ ਨਾ। ਇਹ ਆਂਦੇ ਹੁੰਦੇ ਸੀ ਵੀ ਮਾੜੇ ਜੀ ਦਾ ਘਰ 'ਚ ਪੈੜਾ ਨਾ ਪੈ ਜੇ, ਤੇ ਮੂਲੀਆਂ ਅੱਡ ਤੇ ਪੱਤੇ ਅੱਡ। ਤੇ ਵੱਡਾ ਵੀ ਤੇ ਹੈਗਾ ਹੀ ਆ ਨਾ, ਉਹਨੇ ਵੇਖ ਕੁੜੀ ਨੂੰ ਨੌਕਰੀ ਮਿਲੀ, ਤੈਨੂੰ ਫੋਨ ਕੀਤਾ ਨਾ, ਤੂੰ ਕੋਈ ਹਿਰਖਤ ਨਹੀਂ।
ਇਹੋ ਤੇ ਗੱਲ ਵਾ ਵੀ ਉਹਨਾਂ ਦਾ ਕੋਈ ਮੈਨੂੰ ਹਿਰਖ ਵੀ ਨਹੀਂ, ਮੈਨੂੰ ਦੱਸ ਤੇ ਦਿੱਤਾ ਨਾ। ਪਰ ਇਹ ਵਾ ਗੋਰੇ ਨੇ ਜਾ ਕੇ ਵੀ ਨਹੀਂ ਮੈਨੂੰ ਏਅਰਪੋਰਟ ਤੇ ਫੋਨ ਕੀਤਾ, ਭੂਆ ਮੈਂ ਚੱਲ ਗਿਆ ਵਾਂ ਜਾਂ ਕਿੱਦਾਂ ਵਾਂ। ਸੌ ਬੰਦਾ ਸਲਾਹ ਕਰਦਾ ਦੱਸਦਾ ਵਾ। ਪਰ ਬੀਜੀ, ਦਵਿੰਦਰ ਤੇ ਹੈ ਹੀ ਭਰਜਾਈ ਉਦਾਂ ਦੀ, ਪਰ ਮੇਰਾ ਭਰਾ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ ਉਦਾਂ ਦਾ। ਪਰ ਆ ਮੈਨੂੰ ਆਸ ਨਹੀਂ ਹੈਗੀ ਆਪਣੇ ਭਰਾ ਤੇ ਵੀ ਮੇਰਾ ਭਰਾ ਵੀ ਇਦਾਂ ਕਰ ਜਾਊਗਾ ਵੀ ਮੈਨੂੰ ਨਾ ਦੱਸੂਗਾ ਗੱਲਾਂ।
ਇੱਕ ਸਲਾਹ ਦੇਵਾਂ ਪੁੱਤ, ਜਾ ਕੇ ਨਾ ਮਿਲਿਆ ਤੇ ਦਿਲ ਦੀ ਭੜਾਸ ਕੱਢਿਆ, ਤੈਨੂੰ ਫੇਰ ਹੀ ਚੈਨ ਆਉਣਾ। ਭੈਣ ਭਰਾਵਾਂ ਦੇ ਵਿੱਚ ਦੁੱਖ ਸੁੱਖ ਕਰੇਂਗੀ ਨਾ ਤੇ ਬਹੁਤ ਤੇਰਾ ਦਿਲ ਜਿਹੜਾ ਠੰਡਾ ਹੋ ਜਾਣਾ ਵਾ।
ਬੀਜੀ ਮੇਰੀ ਗੱਲ ਸੁਣੋ, ਆਂਦੇ ਭਰਜਾਈਆਂ ਤੇ ਬਗਾਨੀਆਂ ਵਾ ਪਰ ਬਹੁਤੀਆਂ ਨਹੀਂ ਬਣਦੀਆਂ। ਕਿਤੇ ਸੁਣਿਆ ਵੀ ਆ, ਚਲੋ ਸੁਣ ਵੀ ਲਈਦਾ ਵੀ ਮਾਵਾਂ ਦਾ ਸਾਥ ਦਿੰਦੀਆਂ ਮਾਵਾਂ ਦੇ ਥਾਂ ਤੇ, ਫਿਰ ਜੇ ਭਰਜਾਈਆਂ ਬਗਾਨੀਆਂ ਵਾ ਤੇ ਭਰਾ ਕੇ ਬਗਾਨੇ ਹੋ ਜਾਂਦੇ ਆ, ਏਦਾਂ ਕਿਉਂ ਹੁੰਦਾ ਵਾ?
ਭਰਾ ਬਗਾਨੇ ਨਹੀਂ ਹੁੰਦੇ, ਉਹ ਬਗਾਨੀਆਂ ਮਗਰ ਲਾ ਲੈਂਦੀਆਂ ਵਾ।
ਤੇ ਕੀ ਗੱਲ ਵਾ, ਭਰਾਵਾਂ ਦੇ ਦਿਮਾਗ ਨਹੀਂ ਹੁੰਦੇ? ਉਹ ਨਹੀਂ ਸੋਚ ਸਕਦੇ ਵੀ ਕਿੱਦਾਂ ਇੱਥੇ ਮਿਲਣਾ ਤੇ ਕਿੱਦਾਂ ਇੱਧਰ ਆਪਣੇ ਭੈਣ ਭਰਾ ਜਿੱਦਾਂ ਅਸੀਂ ਨਿੱਕੇ ਹੁੰਦੇ ਰਹਿੰਦੇ ਰਹੇ ਉੱਦਾਂ ਆਪਾਂ ਚੱਲਣਾ ਵਾ? ਇਹ ਕੋਈ ਏਦਾਂ ਵੱਢ ਕੇ ਪਾ ਦਿੰਦੇ ਇੰਨਾ।
ਉਹ ਤਾਂ ਬਹੁਤੇ ਚੱਕਰਾਂ 'ਚ ਨਾ ਪੈ, ਜਾ ਕੇ ਤੇ ਇੱਕ ਵਾਰ ਹੋ ਆ।
ਚਲੋ ਜੇ ਤੁਸੀਂ ਕਹਿੰਦੇ ਹੀ ਹੋ ਤੇ ਮੈਂ ਜਾ ਆਉਂਦੀ ਆ, ਪਰ ਮੇਰਾ ਮਨ ਨਹੀਂ ਕਰਦਾ ਜਾਣ ਨੂੰ।
ਹੈ ਹੋ ਗੱਲਾਂ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਇੱਕ ਵਾਰ ਮਿਲ ਗਿਲ ਆਏਂਗੀ ਨਾ ਤੇ ਤੇਰਾ ਜਿਹੜਾ ਮਨ ਵਾ ਨਾ ਹੌਲਾ ਪੈ ਜਾਣਾ।
ਮੰਮੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਆ?
ਕਹਿਣਾ ਕੁਣਾ ਉਹਨੇ ਕੀ ਆ, ਉਹ ਕਹਿਣ ਡਈ ਵੀ ਮੇਰਾ ਦੋਤਾ ਬਾਹਰ ਚਲ ਗਿਆ ਵਾ ਤੇ ਮੈਨੂੰ ਗਲੀ ਦੀਆਂ ਸਾਰੀਆਂ ਜੋ ਆਂਢਣਾ ਚਾਚੀਆਂ ਤਾਈਆਂ ਵਧਾਈ ਦੇਣ ਡੀਆਂ ਵਾ। ਕਹਿੰਦੀ ਮੈਂ ਕਿਹਾ ਚੰਗੇ ਜੇ ਨਹੀਂ ਲੱਗੀਦਾ, ਨਾਲੇ ਆਣ ਕੇ ਸਗਨ ਲੈ ਜਾ ਤੇ ਨਾਲੇ ਦੋ ਡੱਬੇ ਲੈ ਆ, ਚਾਰ ਚਾਰ ਲੱਡੂ ਦਊਂਗੀ ਸਾਰਿਆਂ ਦੇ ਘਰ ਤੇ ਬੜਾ ਹੋਣਾ ਵੀ ਲੈ ਇਹਦਾ ਦੋਤਾ ਬਾਹਰ ਗਿਆ।
ਨਹੀਂ ਮੇਰੀ ਗੱਲ ਸੁਣ, ਆਪਣੇ ਤੈਨੂੰ ਪਤਾ ਚੇਤਾ ਮ- ਲੱਡੂ ਵੰਡਣੇ, ਉਹ ਕਰਨਾ ਜੇ ਕਰਨਾ ਹੈ। ਕੀ ਗੱਲ ਮੇਰੀ ਭੈਣ ਮਾੜੀ ਸੀ? ਤੈਨੂੰ ਮੈਂ ਕਿਹਾ ਸੀ ਨਾ, ਗੌਰਵ ਨੇ ਜਦੋਂ ਜਾਣਾ ਤੇ ਭੈਣ ਨੂੰ ਫੋਨ ਕਰਕੇ ਸੱਦ ਲਈ। ਤੂੰ ਕਹਿੰਦੀ ਜਾਂਦਿਆਂ ਜਾਂਦਿਆਂ ਮਿਲ ਜਾਂਗੇ, ਸਾਡੇ ਕੋਲ ਇੰਨਾ ਟਾਈਮ ਕਿੱਥੇ ਹੈ। ਉਹ ਚਲ ਗਿਆ, ਹੁਣ ਅਗਲੀ ਕੀ ਸੋਚਦੀ ਹੋਊਗੀ?
ਸੋਚਦੀ ਹੋਵੇ ਜੋ ਸੋਚਦੀ ਹੋਵੇ, ਅਗਲੀ ਨੂੰ ਨਹੀਂ ਪਤਾ ਵੀ ਮੈਂ ਮੇਰਾ ਮ- ਭਤੀਏ ਨੇ ਜਾਣਾ, ਮੈਂ ਫੋਨ ਕਰਾਂ ਚਾ ਨਾ, ਉਹਦੇ ਕੋਲ ਪੈਸੇ ਕਾਹਦੇ ਮੰਗ ਲੈਣੇ ਤੇ ਫੋਨ ਕਰਨਾ ਮੈਨੂੰ ਜ਼ਰੂਰੀ ਸਮਝਿਆ।
ਕਿਉਂ ਫੋਨ ਕਰੇ? ਤੇਰਾ ਫਰਜ਼ ਹੀ ਫੋਨ ਕਰਨ ਦਾ, ਠੀਕ ਆ? ਮੁੰਡਾ ਸਾਡਾ ਬਾਹਰ ਗਿਆ ਹੈ, ਅਗਲੀ ਕੀ ਸੋਚ ਹੈ ਹੀ ਤੇਰੀ ਆਕੜੀ ਮਾਰਦੀ ਆ।
ਤਾਂ ਕਰ ਲੈਣਾ ਸੀ ਫਿਰ, ਕਰ ਲੈਣਾ ਸੀ। ਜਿਹੜਾ ਨਹੀਂ ਕੋਈ ਮੈਨੂੰ ਹੀ, ਤੂੰ ਨਹੀਂ ਕਿਹਾ, ਤੂੰ ਨਹੀਂ ਕਿਹਾ। ਤੁਹਾਡੇ ਫੋਨਾਂ 'ਚ ਅੱਗ ਲੱਗੀ ਬੈਲਸ ਨਹੀਂ ਕਰ ਲੈਂਦੇ ਉਹਨੂੰ। ਐਡਾ ਧੀ ਦਾ ਜਹੇਜ ਚੜਿਆ ਸੀ, ਹੀ ਹੀ ਧੀ ਕੋ ਪੈਸੇ ਕਾਹਦੇ ਮੰਗ ਲਏ, ਧੀ ਨੇ ਤੇ ਮਾਥੇ ਤੇ ਅੱਖਾਂ ਰੱਖ ਲਈਆਂ, ਉਹਨੇ ਫੋਨ ਨਹੀਂ ਲਾ ਕੇ ਪੁੱਛਿਆ ਕਿਤੇ ਹੈਂ।
ਸਤਿ ਸ਼੍ਰੀ ਅਕਾਲ ਭੈਣ।
ਕੋਈ ਸਤਿ ਸ੍ਰੀ ਅਕਾਲ ਨਾ ਕਿਸੇ ਦੀ ਭੈਣ।
ਭੈਣ ਦਾ ਗੁੱਸਾ ਤੇ ਜਾਇਜ਼ ਹੀ ਆ।
ਵੀ ਸਤਿ ਸ੍ਰੀ ਅਕਾਲ।
ਚੁੱਪ ਚੁੱਪ ਕਰ ਮਿੱਤੀ, ਚੁੱਪ ਚੁੱਪ। ਸਭ ਠੀਕ ਠਾਕ ਆ ਮੁੰਡੇ?
ਤੁਹਾਡੇ ਹੁੰਦਿਆਂ ਮੈਨੂੰ ਪਿੱਛੇ ਪਾਤਾ ਇੰਨਾ। ਮੈਨੂੰ ਕਿੰਨਾ ਚਾਅ ਸੀ ਕਿ ਮੇਰੇ ਭਤੀਏ ਗੌਰਵ ਨੇ ਬਾਹਰ ਜਾਣਾ ਵਾ ਤੇ ਨਹੀਂ ਆ ਸਕਦੇ ਤੇ ਮੈਨੂੰ ਫੋਨ ਕਰਦੇ, ਮੈਂ ਆ ਜਾਂਦੀ।
ਤੇ ਗੱਲ ਦਾ ਤੇ ਮੈਨੂੰ ਗੁੱਸਾ ਆਇਆ ਵੀ ਜੇ ਮਾਮੀ ਤੋਰਨ ਆ ਸਕਦੀ ਹੈ ਤੇ ਮੇਰੀ ਧੀ ਮਾੜੀ ਸੀਗੀ।
ਧੀ ਨੂੰ ਤੇ ਹੁਣੇ ਬਗਾਨੀ ਕਰਤਾ ਵੀ ਆਂਦੇ ਹੁੰਦੇ ਵੀ ਜੇ ਤਾਂ ਧੱਕੇ ਦੇਣ ਵਾਲੀ ਗੱਲ ਕੀਤੀ ਉਹਨਾਂ।
ਨਾ ਗੁੱਸਾ ਕਰ ਮੇਰੀ ਧੀ, ਵਧਾਈ ਦੇ ਦੀ ਭਰਜਾਈ ਨੂੰ, ਫਿਰ ਗੁੱਸਾ ਨਾ ਕਰੇ। ਸੁੱਖੀ ਸਾਂਦੀ ਪਰਦੇਸਾਂ 'ਚ ਗਿਆ ਮੇਰਾ ਪੁੱਤ, ਦੀ ਮੇਰਾ ਪੁੱਤ ਪਰਦੇਸਾਂ 'ਚ ਗਿਆ ਵਾ, ਉਹਨੇ ਆਖਣਾ ਕਿ ਇਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ।
ਨਹੀਂ।
ਬਾਹਰ ਆ, ਗੋਬਿੰਦਪਾਲ ਲਈ ਪਾਣੀ ਲਿਆ।
ਭੈਣ ਆਈ ਆ। ਲੈ ਭੈਣ, ਸਤਿ ਸ੍ਰੀ ਅਕਾਲ। ਮੈਨੂੰ ਪਤਾ ਨਹੀਂ ਲੱਗਾ।
ਕੀ ਕਰਨ ਡਈ ਆ?
ਕੁਛ ਨਹੀਂ ਕਰਨ ਤੇ ਕੁਛ ਨਹੀਂ ਡਈ, ਕੱਪੜੇ ਜੋੜਨ ਡਈ ਹਾਂ ਪਿਛਲੇ ਅੰਦਰ ਹੀ।
ਵਧਾਈਆਂ ਹੋਣ।
ਤੁਹਾਨੂੰ ਵਧਾਈਆਂ ਭੂਆ ਨੂੰ ਬਹੁਤੀਆਂ ਬਹੁਤੀਆਂ, ਤੇ ਮੈਂ ਡੀਕਣ ਹੀ ਡਈ ਸੀ ਵੀ ਹੁਣ ਘਰ ਵਿੱਚ ਦੋ ਦੋ ਖੁਸ਼ੀਆਂ ਆਈਆਂ ਤੇ ਹੁਣ ਬੌੜੀ ਨਹੀਂ ਆ, ਓਦਾਂ ਆਉਂਦੀ ਰਹਿੰਦੀ ਆ।
ਆਹੋ, ਤਾਈਓ ਭੂਆ ਨੂੰ ਟਾਈਮ ਨਾਲ ਸੱਦ ਲਿਆ ਸੀ ਨਾ।
ਚੱਲ ਕੋਈ ਗੱਲ ਨਹੀਂ, ਭਤੀਆ ਤੇ ਤੇਰਾ ਹੀ ਬਾਹਰ ਗਿਆ ਵਾ, ਤੇਰਾ ਹੀ ਕਮਾਉਣਾ ਵਾ।
ਨਹੀਂ, ਭਤੀਆ ਤੇ ਮੇਰਾ ਹੀ ਰਹਿਣਾ ਵਾ। ਤੇ ਕੀ ਗੱਲ, ਮੇਰੇ ਨਾਲ ਭੀੜ ਪੈ ਗਈ ਸੀ?
ਹੂੰ ਚੱਲ ਕੋਈ ਗੱਲ ਨਹੀਂ। ਨਾਲੇ ਗੱਲ ਸੁਣ, ਇੱਕ ਵਧਾਈ ਦਿੱਤੀ ਆ, ਕੀ ਗੱਲ ਮੈਨੂੰ ਸੋਨੀਆ ਦੀ ਨਹੀਂ ਦੇਣੀ?
ਨਹੀਂ, ਦੇਣੀ ਕਿਉਂ ਨਹੀਂ, ਵਧਾਈਆਂ ਹੋਣ।
ਸੋਨੀਆ ਨੂੰ ਨੌਕਰੀ ਮਿਲ ਗਈ ਆ।
ਬੜੇ ਹੀ ਮੈਂ ਨੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਲੀ ਗੱਲ ਆ।
ਅੱਛਾ। ਚੱਲ ਹੁਣ ਮੇਰਾ ਗੁੱਸਾ ਠੰਡਾ ਹੋ ਗਿਆ ਹੈਂ।
ਹਾਂ,
ਆਹੋ ਕੇ
ਉਹ ਗੱਲ ਵਾ ਨਾ ਵੀ
ਸੋਨੀ ਸਗੋਂ ਪਹਿਲਾਂ ਹੋਈ ਆ।
ਭੈਣ ਭਰਾਵਾਂ ਦੇ ਨਾਲ ਹੀ ਵੱਡੇ ਹੋਈਦਾ ਵਾ, ਕੱਲਾ ਨਹੀਂ ਕੋਈ ਵੱਡਾ ਹੁੰਦਾ।
ਇਹ ਬਿਲਕੁਲ ਭੈਣ, ਇਹ ਤੇ ਗੱਲ ਹੈ ਵਾ। ਚੱਲ ਇਹ ਦੱਸ, ਕਾਸ਼ ਨੂੰ ਲਿਆਉਣ ਦੇ ਨਾਲ?
ਤੁਸੀਂ ਕਾਸ ਨੂੰ ਨਹੀਂ ਮੈਂ ਲਿਆਂਦਾ, ਮੇਰਾ ਮਨ ਨਹੀਂ ਸੀ ਸਹੀ, ਮੈਂ ਪਤਾ ਨਹੀਂ ਕਿੱਦਾਂ ਆ ਗਈ ਆ। ਤੂੰ ਹੁਣ ਮੈਨੂੰ ਨਾ ਬਾਰ-ਬਾਰ ਇਹ ਨਾ ਪੁੱਛੀ। ਤੇ ਆਂਦੇ ਹੁੰਦੇ ਆ ਵੀ ਤੁਸੀਂ ਮੈਨੂੰ ਅੰਦਰ ਵੜ ਕੇ ਚਾਰ ਨਾ ਰੋਟੀ ਦੇ ਦੋਗੇ ਨਾ, ਤੇ ਮੈਂ ਉਹ ਵੀ ਬਾਹਰ ਜਾ ਕੇ ਕਹਿਣਾ ਵੀ ਪਨੀਰ ਨਾ ਖਾਧੀ ਸੀ।
ਲੈ ਹਾਂ ਭੈਣ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆਂ, ਚਾਰ ਨਾਲ ਰੋਟੀ ਕਿਉਂ ਦੇਣੀ?
ਮੈਨੂੰ ਬਹੁਤ ਗੁੱਸਾ, ਤੇ ਜਾਂ ਮੈਨੂੰ ਕੱਢ ਲੈਂਦੇ ਹੋ ਤੇ ਜਾਂ ਮੇਰਾ ਗੁੱਸਾ ਸੇੜਿਓ ਨਾ।
ਸਾਨੂੰ ਪਤਾ ਵਾ ਵੀ ਸਾਡੀ ਭੈਣ ਦਾ ਗੁੱਸਾ ਜਾਇਜ਼ ਹੀ ਆ, ਕੋਈ ਗੱਲ ਨਹੀਂ, ਸਾਰਾ ਦੂਰ ਕਰ ਦੇਣਾ ਸੀ। ਚੱਲ ਆ ਜਾ, ਅੰਦਰ ਆ ਜਾ, ਅੰਦਰ ਆ ਜਾ,
ਕੋਈ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ।
ਆ ਜਾਓ ਵੀ ਜੀ ਅੰਦਰ ਹੀ।
ਆ ਜਾ।
ਮੈਂ ਨਹੀਂ ਨਹੀਂ, ਇੱਥੇ ਤੁਸੀਂ ਚਲੋ ਪਾਣੀ ਧਾਣੀ ਪੀ, ਚਾਹ ਪਾਣੀ ਪੀਓ ਉਹਦੇ ਕੋਲ।
ਤੇ ਤੁਸੀਂ ਇਕੱਲੇ ਇੱਥੇ ਬੈਠੇ ਰਹੋਗੇ?
ਕੋਈ ਕੋਈ ਗੱਲ ਨਹੀਂ, ਕੋਈ।
ਲੱਗਦਾ ਰਿਮੋਟ ਖਰਾਬ ਹੋ ਗਿਆ ਏਸੀ ਦਾ। ਲੈ ਹਾਏ ਹਾਏ, ਨੀ ਮੈਂ ਮਰ ਜਾ। ਭੈਣ ਸਤਿ ਸ੍ਰੀ ਅਕਾਲ।
ਪਰੇ ਹੋ।
ਹਾਏ ਹਾਏ, ਕੀ ਗੱਲ ਹੋ ਗਈ ਏਡੀ ਨਾਰਾਜ਼ਗੀ?
ਕਿਉਂ ਨਾਰਾਜ਼ ਤਾਂ ਨਹੀਂ ਮੈਂ।
ਤੇ ਫਿਰ ਤੈਨੂੰ ਵਧਾਈਆਂ ਹੋਣ।
ਕਾਹਦੀਆਂ ਵਧਾਈਆਂ?
ਹਾਏ ਮੁੰਡਾ ਮੇਰਾ ਬਾਹਰ ਚਲ ਗਿਆ ਵਾ।
ਤੇ ਮੁੰਡਾ ਤੇਰਾ ਬਾਹਰ ਗਿਆ ਹੋਣਾ ਨਾ।
ਹਾਏ ਹਾਏ ਭੈਣ, ਤੇਰਾ ਕੁਛ ਨੀ ਲੱਗਦਾ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਕਿਉਂ ਕੋਹ ਕਿਉਂ, ਮਤਲਬ ਕੀ ਤੇਰਾ ਮੁੰਡਾ ਕੀ ਲੱਗਾ ਮੇਰਾ?
ਭਤੀਆ।
ਅੱਛਾ ਭਤੀਜਾ, ਭਤੀਜਾ ਹੁੰਦਾ ਮੇਰੇ ਕੋਲ ਆਉਂਦਾ, ਭੂਆ ਕੋ ਜਾਂਦਾ ਚਾਅ ਨਾ, ਤੇ ਭੂਆ ਗਿੱਠ ਗਿੱਠ ਉੱਚੀ ਉੱਤੇ ਦੌੜੀ ਫਿਰਦੀ ਵੀ ਭਤੀਜਾ ਚੱਲਿਆ ਬਾਹਰ।
ਓਹੋ ਮੇਰੀ ਤੂੰ ਤਾਂ ਗੁੱਸਾ ਹੀ ਕਰ ਲਿਆ ਵਾ। ਆ ਤੇਰੇ ਆਉਣ ਤੋਂ ਪੰਜ ਮਿੰਟ ਹੀ ਪਹਿਲਾਂ ਮੈਂ ਤੇ ਜੋਬਨ ਇਹੋ ਡਏ ਹਾਂ, ਸਾਡੇ ਚ ਗੱਲ ਹੋਣ ਡਈ ਵੀ ਭੈਣ ਕੋ ਚੱਲੀਏ, ਨਾਲੇ ਡੱਬਾ ਲੈ ਕੇ ਜਾਣੇ, ਨਾਲੇ ਇਹਦੀ ਸੱਸ ਆਖੂ ਭਰਾ ਭਰਜਾਈ ਆਏ ਆ, ਤੇ ਬਸ ਅਸੀਂ ਤੇ ਤਿਆਰ ਹੀ ਹੋਣ ਲੱਗੇ ਹਾਂ ਤੇ ਆਹ ਤੇ ਪਤਾ ਨੀ ਕਰਮ ਵਾਲਾ ਦਿਨ ਚਾੜਿਆ ਵੇਲਾ ਤੂੰ ਆ ਗਈ।
ਅੱਛਾ,
ਓਦਾਂ ਨਾ
ਕਿੱਥੇ ਸੂਟ ਪ੍ਰੈਸ ਕੀਤਾ ਜਿਹੜਾ ਤੂੰ ਪਾਉਣਾ ਸੀ, ਕਿੱਥੇ ਆ?
ਅਲਮਾਰੀ 'ਚ ਪ੍ਰੈਸ ਹੀ ਹੁੰਦੇ ਮੇਰੇ।
ਚੱਲ ਨੀ ਫਫੜਾ, ਗੱਲਾਂ ਕਰਦੀ ਫਿਰਦੀ ਤੂੰ ਜਿਹੜੀ।
ਓਹੋ, ਮੌਕਾ ਜਿਹਾ ਨਹੀਂ ਲੱਗਾ, ਪਤਾ ਕੀ ਦ- ਮਤਲਬ ਏਦਾਂ ਹੀ ਦਵਾ ਦਵ ਕੰਮ ਹੁੰਦੇ ਰਹੇ, ਸ਼ਾਪਿੰਗ ਕਰ ਲਾ, ਆਹ ਚੀਜ਼ ਲੈ ਆਹ ਲੈ ਆ, ਕਾਹਲੀ ਕਾਹਲੀ ਚੇਤਾ ਰਿਹਾ, ਕੋਈ ਰਿਸ਼ਤੇਦਾਰ ਨਹੀਂ ਸੱਦਿਆ।
ਅੱਛਾ। ਨਾ ਆਇਆ ਕੌਣ ਸੀ? ਮੈਂ ਚੜਾਉਣ ਕੌਣ ਗਿਆ ਸੀ?
ਜੋਬਨ ਤੇ ਉਹ ਗੌਰ ਵੀ ਗਏ ਸੀ ਦੋਵੇਂ, ਕੋਈ ਵੀ ਨਹੀਂ ਗਿਆ।
ਕੋਈ ਨਹੀਂ ਮਿਲਣ ਆਇਆ?
ਨਹੀਂ ਸੱਦਿਆ ਨਹੀਂ ਮੈਂ ਕਿਸੇ ਨੂੰ।
ਹਾਂ।
ਨਾ।
ਅੱਛਾ, ਇਹ ਜਿਹੜੀ ਕਿਤੇ ਵੱਡੀ ਵੇਖਾਂ ਹਾਂ।
ਨਹੀਂ ਨਹੀਂ ਮੈਂ ਲ- ਉਹ ਨਹੀਂ ਨਹੀਂ ਭੈਣ, ਏਦਾਂ ਦੀਆਂ ਗੱਲਾਂ ਨਾ ਕਰ।
ਭੈਣ ਦਾ ਤੇ ਭੈਣ ਨੂੰ ਤੁਸੀਂ ਜੀਦੀ ਨੂੰ ਮਾਰਤਾ ਈ ਓ। ਹੋਰ ਕਿੱਦਾਂ ਦੀਆਂ ਗੱਲਾਂ ਕਰਾਂ?
ਵੇਖ ਮੇਰੀ ਸੁਣ ਗੱਲ, ਜਦੋਂ ਆਂਦੇ ਹੁੰਦੇ ਏਦਾਂ ਦਾ ਕੰਮ ਹੋਵੇ ਤੇ ਨਹੀਂ ਸੁੱਝਦੀ ਔੜਦੀ। ਮੈਂ ਮੈਂ ਪਹਿਲੀ ਵਾਰੀ ਮੇਰਾ ਪੁੱਤ ਕਿਤੇ ਬਾਹਰ।
ਨਹੀਂ ਐਦਾਂ ਕਿ ਐਦਾਂ ਦੇ ਕੰਮ ਕਰਨ ਡਈ ਆ ਨਾ, ਏਦਾਂ ਦੇ ਕੰਮ ਗਿੱਟ ਗਿੱਟ ਉੱਚੇ ਹੋ ਕੇ ਭੁੜਕੀ ਦਾ, ਉਹਨੂੰ ਵੀ ਸੱਦ ਲਾ, ਉਹਨੂੰ ਵੀ ਸੱਦ ਲਾ।
ਅਸੀਂ ਇਹ ਸੋਚ
ਨੀ ਤੁਸੀਂ ਤੇ ਮੈਨੂੰ ਕਿਤੇ ਪਿੱਛੇ ਹੀ ਪਾਤਾ।
ਅਸੀਂ ਇਹ ਸੋਚ
ਨੀ ਨੀ ਕੀ ਗੱਲ ਬਹੁਤੀਆਂ ਸੀ ਤੁਹਾਡੇ ਕੋਲ?
ਹਾਏ ਹਾਏ, ਮੇਰੀ ਸੁਣ ਗੱਲ, ਅਸੀਂ ਇਹ ਸੋਚਿਆ ਸੀ ਵੀ ਜਾਂਦੇ ਜਾਂਦੇ ਮਿਲ ਜਾਂਗੇ, ਤੇ ਜੇ ਉਹ ਟਾਈਮ ਏਦਾਂ ਘਰੇ ਹੀ ਲੱਗ ਗਿਆ, ਤੇ ਜੇ ਤੈਨੂੰ ਜਾਂਦੇ ਜਾਂਦੇ ਮਿਲ ਜਾਂਦੇ ਤੇ ਫਿਰ ਮੇਰਾ ਮੁੰਡਾ ਜਹਾਜ਼ੋਂ ਚੜ੍ਹਨ ਰਹਿ ਜਾਣਾ ਸੀ ਵਿਚਾਰਾ, ਫਿਰ ਪੈਸੇ ਲੱਗੇ ਲਗਾਏ ਏਦਾਂ ਹੀ।
ਚੜ ਗਿਆ ਨਾ ਹੁਣ?
ਚੜ ਗਿਆ ਚੜ ਗਿਆ ਹਾਂ। ਤੇ ਬਹੁਤੀਆਂ ਬਹੁਤੀਆਂ ਕਿ ਭੂਆ ਨੂੰ ਭੂਆ ਨੂੰ ਜ਼ਿਆਦੀਆਂ।
ਤੇ ਵਧਾਈਆਂ ਹੁਣ ਫਿਰ। ਚੱਲ ਹੱਥ ਨਾ ਲਾ ਮੈਨੂੰ, ਮੈਨੂੰ ਬਹੁਤ ਗੁੱਸਾ ਆਈ, ਬਹਿ ਜਾ ਰਮਾਨ ਨਾਲ।
ਤੇ ਮੇਰੀ ਤੇ ਮਾਂ ਗੁੱਸਾ ਮੇਰੀ ਤੇ ਮਾਂ ਗੁੱਸਾ ਕਰਨ ਡਈ ਆ ਵੀ ਮੈਨੂੰ ਤੂੰ ਸ- ਸੱਦਿਆ ਨਹੀਂ। ਉਹਨੂੰ ਵੀ ਨਹੀਂ ਸੱਦਿਆ ਵਿਚਾਰੀ ਨੂੰ। ਉਹ ਭਰਜਾਈ ਮੇਰੀ ਤੇ ਦਵਾਈ ਲੈਣ ਆਈ ਸੀ ਤੇ ਵਿਚਾਰੀ ਆਉਂਦੀ ਆਉਂਦੀ ਆ ਗਈ। ਮੈਂ ਕਿਹਾ ਲੈ ਵੇਲਾ ਖੂਨ ਮਾਰ ਕਰ ਗਿਆ, ਆਂਦੇ ਆਂਦੇ ਆਪਣਾ, ਤੇ ਆਉਂਦੀ ਆਉਂਦੀ ਆ ਗਈ।
ਅੱਛਾ ਉਹ ਤੁਹਾਡਾ ਖੂਨ ਸੀ ਤੇ ਮੇਰੇ ਚੋਂ ਲਾਲ ਚੋਂ ਹੋਰ ਹਰਿਆ ਹੋ ਗਿਆ ਸੀ ਕਿ ਹੋਰ ਕੋਈ ਹੋ ਗਿਆ ਸੀ?
ਹਾਂ ਤੇ ਤੇ ਤੇਰੇ ਖੂਨ ਨੇ ਮਾਰ ਨੀ ਨਾ ਕੀਤੀ, ਉਹਦੇ ਦਿਲ ਚ ਆਈ, ਦਵਾਈ ਲੈਣ ਆਈ ਤੇ ਆ ਗਈ, ਤੇ ਚੱਲ ਮਿਲ ਗਈ ਵਿਚਾਰੀ ਅਹ ਦੋ।
ਜਿੱਦਾਂ ਉਹਨੂੰ ਅੰਦਰ ਵੜ ਕੇ ਫੋਨ ਕਰ ਲਿਆ ਸੀ, ਨਹੀਂ ਮੈਨੂੰ ਵੀ ਕਿਤੇ ਕਰ ਲੈਂਦੀ। ਨਹੀਂ ਹੋਣੀ ਏ ਤੂੰ ਤੇ ਕਿਤੇ ਹੋਣੀ ਏ, ਸਾਰੀ ਉਮਰ ਹੀ ਏਦਾਂ ਦੀ ਰਹੀ।
ਹਾਏ ਹਾਏ ਨਹੀਂ ਭੈਣ, ਤੈਨੂੰ ਕਿਹੜਾ ਆਂਦਾ ਵੀ ਅੰਦਰ ਵੜ ਕੇ ਮੈਂ ਉਹਨੂੰ ਫੋਨ ਕਰ ਲਿਆ ਸੀ? ਹੈ ਜੇ ਮੈਂ ਉਹਨੂੰ ਫੋਨ ਕਰਦੀ ਤੇ ਮੈਂ ਤੈਨੂੰ ਵੀ ਕਰ ਲੈਂਦੀ।
ਨਹੀਂ ਉਹਨੂੰ ਸੁਪਨਾ ਆ ਗਿਆ, ਮੈਨੂੰ ਤੇ ਆਇਆ ਨਹੀਂ।
ਤੇਰਾ ਜਾਇਜ਼ ਹੀ ਆ, ਪਰ ਨਾ ਕੰਮਾਂ ਜਿਹਾਂ 'ਚ ਮੌਕਾ ਹੀ ਨਹੀਂ ਮਿਲਿਆ ਫੋਨ ਕਰਨ ਦਾ।
ਭੈਣ ਨੂੰ ਕੁਛ ਨਾ ਕਹਿ, ਭੈਣ ਗੁੱਸੇ 'ਚ ਬੜੀ ਓ।
ਉਹ ਪਤਾ ਮੈਨੂੰ, ਉਹ ਤੇ ਆਂਦੀ ਮੇਰਾ ਕੁਛ ਨੀ ਲੱਗਦਾ, ਕਿਹੜਾ ਭਤੀਆ ਕੌਣ ਗਿਆ, ਬਥੇਰਾ ਕੁਛ ਸੁਣਾਤਾ ਭੈਣ ਨੇ ਆਉਂਦਿਆਂ ਹੀ।
ਤੇ ਸੁਣਨਾ ਪੈਣਾ ਤੁਹਾਨੂੰ ਜਦੋਂ ਸਾਡੀ ਗਲਤੀ ਹੈ।
ਤੇ ਸੁਣਾਵਾਂ ਕਿਹਨੂੰ?
ਸਾਨੂੰ ਹੀ ਸੁਣਾਉਣਾ ਵਾ, ਓਦਾਂ ਮੈਂ ਗੱਲ ਕੀਤੀ ਵੀ ਫਿਰ ਬਸ ਏਦਾਂ ਹੀ।
ਵੇਖ ਪ੍ਰੀਤ, ਕਮਾਈ ਤੇ ਖਾਣੀ ਤੁਸੀਂ ਤੇ ਸਾਨੂੰ ਤੇ ਇੱਕ ਚਾਅ ਹੀ ਬੜਾ ਆਂਦੇ ਵੀ ਦੇ- ਦੱਸ ਦਿੰਦੀ। ਨਹੀਂ ਕਿਤੇ ਮੈਂ ਇੰਨੇ ਦਿਲ 'ਚ ਚਾਅ ਸੋਚ ਕੇ ਬੈਠੀ ਤੇ ਤੁਸੀਂ ਤੇ ਚਾਅ ਮੇਰੇ ਤੇ ਪਾਣੀ ਫੇਰਤਾ। ਦਵਿੰਦਰ, ਇੰਨੀ ਵੀ ਨਹੀਂ ਤੇਰੇ ਕੋਲ ਮੈਨੂੰ ਆਸ ਵੀ ਤੂੰ ਇੰਨੇ ਤੱਕ ਵੀ ਭੂਆ ਨੂੰ ਪਿੱਛੇ ਪਾ ਦੇਂਗੀ।
ਆ ਨਹੀਂ ਨਹੀਂ ਰੋ ਨਾ ਭੈਣ, ਰੋ ਨਾ, ਤੂੰ ਤੇ ਸੀਰੀਅਸ ਹੀ ਹੋ ਗਈ ਜਿਆਦੀ।
ਲੈ ਭੈਣ,
ਨੀ ਧੀਆਂ ਦਾ ਤੇ ਪੈੜਾ ਹੀ ਏਦਾਂ ਦਾ ਵਾ, ਖਿੜੇ ਮੱਥੇ ਬੁਲਾ ਲੋਗੀਆਂ ਤੇ ਮਨ ਖੁਸ਼ ਹੋ ਜੂ ਤੇ ਇੱਥੇ ਹੀ ਆਉਣਾ ਵਾ, ਤੇ ਜੇ ਸੜੇ ਮੱਥੇ ਨਾ ਬੁਲਾਓਗੇ ਤਾਂ ਵੀ ਜੁੱਤੀ ਇੱਥੇ ਹੀ ਲਾਉਣੀ ਆਣ ਕੇ।
ਤੇ ਫਿਰ ਤੂੰ ਸੋਚ ਲੈ ਵੀ ਚੱਲ ਨਹੀਂ ਸੱਦਿਆ, ਤੂੰ ਆ ਤੇ ਗਈ ਨਾ, ਤੈਨੂੰ ਚਾਅ ਹੀ ਤੇ ਆਈ ਆ ਨਾ ਭੈਣ। ਚੱਲ ਕੋਈ ਨੀ, ਮੇਰੇ ਕੋਲ ਗਲਤੀ ਹੋ ਗਈ ਆ।
ਭੈਣ ਮਨ ਨਾ ਖਰਾਬ ਕਰ, ਬਾਕੀ ਗੱਲ ਤੁਸੀਂ ਸਹੀ ਕਹੀ ਆ।
ਮਾਪੇ ਪੇਕੇ ਜੇ ਨਾ ਵੀ ਖਿੜੇ ਮੱਥੇ ਬੁਲਾਉਣ ਨਾ, ਭਰਾ ਭਰਜਾਈਆਂ ਮੱਥੇ ਵੱਟ ਵੀ ਪਾਉਣ, ਤੇ ਧੀਆਂ ਨੇ ਤੇ ਜੁੱਤੀ ਫੇਰ ਆਪਣੇ ਵਿਹੜੇ 'ਚ ਹੀ ਲਾਉਣੀ ਆ ਜਾ ਕੇ, ਭਾਵੇਂ ਮਾਪੇ ਪੇਕੇ ਮਾੜੇ ਤੇ ਭਾਵੇਂ ਚੰਗੇ। ਉਹ ਇਹ ਗੱਲ ਮੈਨੂੰ ਪੁੱਛ ਕੇ ਵੇਖ, ਮੈਨੂੰ ਤੇ ਇੰਨਾ ਹੁਕਮ ਵੀ ਨਹੀਂ ਆ ਵੀ ਉੱਥੇ ਜੁੱਤੀ ਲਾ ਲਾ ਜਾ ਕੇ। ਆ ਤੁਹਾਡੇ ਸਾਹਮਣੇ ਹੀ ਆ, ਕਈਆਂ ਸਾਲਾਂ ਦਾ ਅਗਲਿਆਂ ਨੇ ਮੱਥਾ ਟੇਕਿਆ, ਫਿਰ ਵੀ ਤੇ ਦਿਨ ਕੱਢਣ ਡਈ ਆ। ਉਹ ਆਪਾਂ ਤਾਂ ਸਾਰੇ ਤੁਹਾਡੇ ਨਾਲ ਵਾਂ। ਮੰਨਿਆ ਗੌਰੂ ਕੋ ਨਹੀਂ ਮਿਲਿਆ ਗਿਆ, ਪਰ ਇਹ ਗੱਲ ਦਾ ਦੁੱਖ ਸਾਨੂੰ ਵੀ ਆ।
ਵੇਖ ਦਵਿੰਦਰੇ, ਕਿੱਡਾ ਸਾਡਾ ਪਿੰਡ ਵਾ, ਹੈ ਤੇ ਮੇਰੇ ਜਿਹੜੇ ਭੈਣ ਭਰਾ ਵਾ ਉਹ ਤੇ ਹੈ ਇਸੇ ਘਰ ਚ ਵਾ ਨਾ, ਮੈਂ ਤੇ ਇੱਥੇ ਆਉਣਾ ਨਾ, ਭਾਵੇਂ ਮੈਨੂੰ ਸੌ ਵਾਰ ਕੋਈ ਇੱਜ਼ਤ ਕਰਦਾ ਹੋਵੇ, ਸੌ ਵਾਰ ਬੁਲਾਉਂਦਾ ਹੋਵੇ, ਮੈਨੂੰ ਤੇ ਆਪਣੇ ਭੈਣ ਭਰਾਵਾਂ ਨਾਲ ਠੰਡ ਪੈਣੀ ਨਾ। ਇਹ ਨੀ ਗੱਲ ਹੁੰਦੀ ਏਦਾਂ ਤੁਸੀਂ ਹੁਣੇ ਮੈਨੂੰ ਧੱਕਾ ਦੇਤਾ ਈ ਤੇ ਗਾਂਹ ਤੇ ਜ਼ਿੰਦਗੀ ਬੜੀ ਲੰਮੀ ਆ ਜੇ।
ਲੈ ਹਾਂ ਭੈਣ, ਇੰਨਾ ਨੀ ਸੋਚੀਦਾ ਹੋਈਦਾ, ਕਿਉਂ ਕਿਉਂ ਧੱਕਾ ਦੇਤਾ?
ਕਾਹਦਾ ਧੱਕਾ ਦੇਤਾ? ਕਿਹੜਾ ਮੈਂ ਮੁੰਡਾ ਵਿਆਹ ਲਿਆ ਵਾ ਭੈਣ, ਤੂੰ ਵੀ ਫੇਰ ਉਹੀ ਗੱਲਾਂ ਕਰੀ ਜਾਨੀ ਆ।
ਆ ਚੱਲ ਕੋਈ ਗੱਲ ਨੀ, ਉਹਨੂੰ ਵੀ ਗੁੱਸਾ ਵਾ, ਕੋਈ ਨੀ।
ਕੱਢ ਲਾ ਫਿਰ ਜਿੰਨਾ ਕੱਢਿਆ ਜਾਂਦਾ ਵਾ। ਆ ਫਿਰ ਮੈਂ ਕੀ ਕਰਾਂ ਦੱਸ?
ਇਹ ਦੱਸ, ਫੋਨ ਆਉਂਦਾ ਮੇਰੇ ਭਤੀਏ ਦਾ?
ਆਉਂਦਾ ਵਾ ਕਿ ਕੰਮ ਤੇ ਲੱਗਾ ਸੁੱਖ ਨਾਲ।
ਚੱਲ ਚੰਗਾ ਵਾ, ਉਹਨੂੰ ਆਖੀ ਮੈਨੂੰ ਨਾ ਫੋਨ ਕਰੇ, ਤੇਰੀ ਭੂਆ ਬੜੀ ਨਾਰਾਜ਼ ਵਾ।
ਆਹੋ।
ਚੱਲ ਬਾਬਾ ਮੈਂ ਚਾਹ ਲਿਆਵਾਂ।
ਚੱਲ ਕੋਈ ਨੀ, ਕਹੂੰਗੀ ਇੰਨੀ ਨਾਰਾਜ਼ਗੀ ਵੀ ਨੀ ਕਰਨੀ ਆਪਾਂ, ਕੋਈ ਨੀ ਆ ਤੇਰੇ ਹੁੰਦਿਆਂ ਹੀ।
ਨਹੀਂ ਇੱਕੋ ਇੱਕ ਮੇਰਾ ਭਤੀਆ ਹੈ ਤੇ ਤੂੰ ਤੇ ਮੇਰੀਆਂ ਆਸਾਂ ਤੇ ਪਾਣੀ ਫੇਰਤਾ।
ਆ ਹੁਣੇ ਫੋਨ ਆ ਗਿਆ ਨਾ ਤੇ ਪਹਿਲਾਂ ਮੈਂ ਤੇਰੀ ਗੱਲ ਕਰਨੀ ਵੀ ਲੈ ਆਪਣੀ ਭੂਆ ਦੇ ਕਾਲਜੇ ਠੰਡ ਪਾ, ਇਹਦਾ ਜ਼ਿਆਦਾ ਕਾਲਜਾ ਸੜਿਆ ਹੀ ਵੀ ਮੈਨੂੰ ਸੱਦਿਆ ਨਹੀਂ ਆ।
ਨਹੀਂ ਭਤੀਜਿਆਂ ਦੇ ਨਾਲ ਹੀ ਠੰਡ ਪੈਂਦੀ, ਭਰਾਵਾਂ ਦੇ ਨਾਲ ਤੇ ਭਤੀਜਿਆਂ ਨਾਲ ਠੰਡ ਪੈਂਦੀ ਆ।
ਤੇ ਫਿਰ ਮੈਂ ਕਹਿ ਦੂੰ ਕੋਈ।
ਨਹੀਂ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਵਾ ਭਤੀਜੇ ਭਤੀਜੀਆਂ, ਇਹਨਾਂ ਨਾਲ ਜ਼ਿਆਦਾ ਠੰਡ ਪੈਂਦੀ ਆ।
ਆਹੋ ਇਹ ਤੇ ਗੱਲ ਹੈਗੀ ਆ। ਚੱਲ ਭੈਣ।
ਪਰ ਤੂੰ ਕਿੱਥੋਂ ਸਮਝੇ ਮੇਰੀ ਗੱਲ?
ਓਹੋ ਮੈਂ ਨਿਆਣੀ ਸਿਆਣੀ, ਮੈਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਵੀ ਜਦ ਮੁੰਡਾ ਤੋਰਨਾ ਇੰਨੇ ਜਾਣਿਆਂ ਨੂੰ ਸੱਦਣਾ ਵਾ ਮੈਂ ਜੇ।
ਆ ਨਿਆਣੀ ਆ? ਸਗਨ ਲੈ ਆਈ ਪਿੰਡੋਂ ਕਿ ਨਹੀਂ?
ਚੱਲ ਕੋਈ ਜਾਣਾ, ਮੰਮੀ ਫੋਨ ਸਗੋਂ ਡਈ ਸੀ ਕਰਨ, ਕਹਿੰਦੀ ਆਂਢ ਗੁਆਂਢ ਵਧਾਈਆਂ ਦੇਣ ਡਿਆ ਵਾ ਤੇ ਨਾਲੇ ਦੋ ਡੱਬੇ ਲੈ ਆਈ ਤੇ ਨਾਲੇ ਵਧਾਈ ਦੇ ਜੀ।
ਅੱਛਾ,
ਓਦਾਂ ਅੱਜ ਉਧਰ ਨੂੰ ਵੀ ਤਿਆਰ ਹਾਂ ਮੈਂ ਤੇਰੇ ਕੋ ਹੋ ਕੇ
ਮੇਰਾ ਵੀ ਸਰੀਕਾ ਸਾਰਾ ਮੈਨੂੰ ਵਧਾਈਆਂ ਦੇਣ ਡਿਆ ਵਾ।
ਤੇ ਮੈਂ ਆਉਂਗੀ ਆਉਂਗੀ ਡੱਬੇ ਲੈ ਕੇ।
ਕਦੋਂ? ਨਹੀਂ ਮੈਂ ਆ ਗਈ ਆ, ਰਹਿਣ ਦੇ। ਨਹੀਂ ਤੇਰਾ ਸੂਟ ਖਰਾਬ ਹੋਊ, ਮੀਂਹ ਪੈਣ ਡਿਆ ਗੋੜੇ ਗੋੜੇ, ਗਾਰਾ ਲੱਗੂਗਾ, ਰਹਿਣ ਦੇ ਪਹੁੰਚਿਆਂ ਨੂੰ ਤੇ ਚੰਗੀ ਇੱਥੇ ਹੀ।
ਭੈਣ ਤੂੰ ਤੇ ਜ਼ਿਆਦਾ ਹੀ ਗੁੱਸਾ ਕਰੀ ਜਾਨੀ, ਕੀ ਕਰਾਂ ਮੈਂ?
ਤੇ ਕਿਹਦੇ ਨਾਲ ਕਰਾਂ ਤੂੰ ਮੈਨੂੰ ਦੱਸ ਦੇ, ਮੈਂ ਉਹਦੇ ਨਾਲ ਗੁੱਸਾ ਕਰ ਲੈਨੀ ਆ।
ਆ ਤੇਰੇ ਭਤੀਏ ਦਾ ਫੋਨ ਆ ਜਾਣਾ ਹੁਣੇ, ਮੈਂ ਕਹਿਣਾ ਲੈ ਭੂਆ ਨਾਲ ਗੱਲ ਕਰ ਲਾ, ਤੇਰੇ ਨਾਲ ਕਰਾਉਣੀ ਗੱਲ, ਨਾਲੇ ਨੰਬਰ ਲੈ ਜੀ ਜਾਣ ਲੱਗੀ ਉਹਦਾ।
ਅੱਛਾ, ਤੈਨੂੰ ਗੁੱਸਾ ਤਾਂ ਨਹੀਂ?
ਆਹੋ ਤੇ ਗੱਲ ਗੁੱਲ ਕਰ ਲੈ। ਨਹੀਂ ਨਹੀਂ ਕੋਈ ਗੁੱਸਾ ਨਹੀਂ ਆ, ਸੁੱਖ ਨਾਲ ਮੇਰਾ ਪੁੱਤ ਬਾਹਰ ਗਿਆ ਵਾ, ਆਂਦਾ ਸੀ ਮੰਮੀ ਆਈਫੋਨ ਘੱਲੂ ਤੇਰੇ ਲਈ।
ਹਾਂ ਚੱਲ ਚੰਗਾ ਵਾ ਕਿ
ਗੁੱਸਾ ਕਰ ਨਾ ਗੁੱਸਾ ਕਰ, ਜੇ ਮੇਰੇ ਕੋਲ ਗਲਤੀ ਹੋ ਗਈ, ਆਂਦੇ ਹੁੰਦੇ ਛੋਟਿਆਂ ਕੋਲ ਗਲਤੀਆਂ ਹੋ ਜਾਣ ਵੱਡੇ ਮਾਫ ਕਰ ਦਿੰਦੇ ਆ।
ਕੱਲ ਨੂੰ ਤਾਂ ਵਿਆਹ ਤੇ ਵੀ ਨਹੀਂ ਸੱਦਣਾ, ਏਦਾਂ ਹੀ ਕਰਨਾ ਵਾ।
ਉਹ ਭੈਣ ਅਜੇ ਗੁੱਸਾ ਠੰਡਾ ਹੋਇਆ ਨਹੀਂ ਤੇਰਾ?
ਉਹ ਭੈਣ ਦਾ ਏਦਾਂ ਗੁੱਸਾ ਨਹੀਂ ਠੰਡਾ ਹੋਣਾ, ਜਾ ਕੇ ਉਸ ਦੁਕਾਨ ਤੋਂ ਤੇ ਠੰਡੇ ਦੀ ਬੋਤਲ ਫੜ ਕੇ ਲਿਆ ਤੇ ਭੈਣ ਨੂੰ ਪਿਆਲੀਏ, ਇਹਦਾ ਵੀ ਕਾਲਜਾ ਕਿਤੇ ਠੰਡਾ ਹੋ ਜੇ।
ਉਹ ਕੋਈ ਗੱਲ ਨਹੀਂ।
ਅੱਛਾ ਜਾ ਨੀ ਜਾ ਲੁਤਰੋ ਕੰਮ ਕਰ ਕਿਤੇ, ਬਿਮਾਰ ਕਰਦੇ ਮੈਨੂੰ ਠੰਡਾ ਪਿਆਲ ਕੇ ਮੀਂਹ 'ਚ।
ਚਲੋ ਫਿਰ ਤੁਸੀਂ ਬਹੋ ਕਰੋ ਭੈਣ ਭਰਾ ਗੱਲਾਂ ਤੇ ਮੈਂ ਚਾਹ ਬਣਾ ਲਿਆਵਾਂ ਘੁੱਟ ਵਧੀਆ ਜੀ ਲੌਂਗ ਲੈਚੀਆਂ ਵਾਲੀ।
ਭੈਣ ਗੁੱਸਾ ਨਾ ਕਰੀ, ਨਹੀਂ ਸੱਦਿਆ ਗਿਆ ਤੇ ਕੀ ਕਰ ਸਕਦੇ ਹਾਂ?
ਬਹੁਤੀਆਂ ਹੀ ਨਾ ਭੈਣਾਂ, ਦੂਜੀਆਂ ਨੂੰ ਸੱਦ ਲੈਣਾ ਸੀ। ਮੈਨੂੰ ਕੋਈ ਨਹੀਂ, ਮੈਂ ਰਹਿ ਵੀ ਜਾਂਦੀ ਤੇ ਕੋਈ ਗੱਲ ਨਹੀਂ।
ਮਜਬੂਰੀ ਸਾਡੀ ਅਸੀਂ ਤਾਂ ਉਰੇ ਪਰੇ ਨਾ ਪੈਸੇ ਪੂਸੇ ਪਤਾ ਨਹੀਂ ਕਿੱਦਾਂ ਇਕੱਠੇ ਕਰਕੇ ਕਿੱਦਾਂ ਤੋਰਿਆ ਉਹਨੂੰ ਵਿਚਾਰੇ ਨੂੰ। ਚਲੋ ਚਲ ਗਿਆ, ਆਹ ਗੱਲ ਦਾ ਗੁੱਸਾ ਨਹੀਂ ਕਰਨ ਦਾ, ਤੂੰ ਇਹ ਘਰ ਦੀ ਕੁੜੀ ਹੈ, ਚੰਗਾ?
ਨਹੀਂ ਕਰਦੀ। ਹਾਂ ਦੱਸ, ਨਹੀਂ ਕਰਦੀ ਫੇਰ ਮੈਂ ਤੇਰੇ ਮੁੰਡੇ ਦੀ ਲੱਤ ਫੜ ਲੈਣੀ ਜਹਾਜ਼ੇ ਚੜ੍ਹਦੇ ਦੀ? ਵੇ ਕਿਤੇ ਆਂਢ ਗੁਆਂਢ ਮੈਨੂੰ ਵਧਾਈਆਂ ਦੇਣ।
ਫਿਰ
ਮੈਂ ਤੇ ਅਚਾਨਕ ਓਦਾਂ ਹੀ ਦੱਸਤਾ ਕਿਤੇ, ਜਦੋਂ ਤੁਸੀਂ ਪਹਿਲਾਂ ਮੈਨੂੰ ਦੱਸਿਆ ਵੀ ਬਾਹਰ ਜਾਣਾ ਵਾ, ਮੈਂ ਤੇ ਉਦੋਂ ਦੀ ਗੀਤ ਗਾਉਂਦੀ ਫਿਰਦੀ ਸੀ ਵੀ ਮੇਰਾ ਭਤੀਆ ਬਾਹਰ ਜਾਣਾ, ਉਹਨੇ ਆਉਣਾ, ਮੇਰੇ ਭਤੀਏ ਨੇ ਬਾਹਰ ਜਾਣਾ।
ਉਹ ਚੱਲ ਹੁਣ ਭਤੀਆ ਤੈਨੂੰ ਬਾਹਰੋਂ ਕੁਛ ਤੇ ਕੋਈ ਭੇਜੂਗਾ ਹੀ ਆਪਣੀ ਭੂਆ ਨੂੰ।
ਆਹੋ ਠੀਕ ਆ, ਉਹ ਚੀਜ਼ਾਂ ਦੀ ਭੁੱਖੀ ਭਤੀਆ ਭਾਵੇਂ ਮੈਨੂੰ ਨਾ ਹੀ ਮਿਲ ਕੇ ਜਾਵੇ ਹਨਾ।
ਆਹੋ
ਵੱਡਿਆ ਤੂੰ ਵੇ, ਮੇਰੇ ਘਰ ਕੋਈ ਸਿੱਕ ਮਾਰੇ ਤੇ ਮੈਂ ਤੁਹਾਡੀ ਸਲਾਹ ਲਵਾਂ ਹੈ, ਤੇ ਤੁਸੀਂ ਤੁਸੀਂ ਤੇ ਮੈਨੂੰ ਇੰਜ ਕਰਕੇ ਧੱਕਾ ਦੇ ਕੇ ਸੁੱਟਤਾ। ਇਹੋ ਹੀ ਉਮੀਦ ਸੀ ਤੁਹਾਡੇ ਕੋਲੋਂ।
ਭੈਣ ਛੱਡ ਵੀ ਦੇ, ਸਾਰੇ ਪਿੰਡ ਦਾ ਗੁੱਸਾ ਹੁਣ ਸਾਡੇ ਤੇ ਕੱਢਣਾ ਵਾ। ਕੋਈ ਗੱਲ ਨਹੀਂ, ਉਹ ਚਾਹ ਬਣਾਉਣ ਗਈ ਨਾ, ਤੈਨੂੰ ਇਹਦੇ ਸੁਭਾਅ ਦਾ ਪਤਾ ਹੀ ਆ ਜਿੱਦਾਂ ਦੀ ਹੈਗੀ ਆ। ਹੈਂ ਹਾਂ, ਮੁੰਡਾ ਗਿਆ ਬਾਹਰ, ਕੋਈ ਗੱਲ ਨਹੀਂ, ਵਧੀਆ ਹੋ ਗਿਆ, ਟਿਕਾਣੇ ਲੱਗ ਜਾਊਗਾ।
ਅੱਛਾ ਚੱਲ ਫੱਫੇ ਕੁੱਟਣੇ ਆ। ਹੋਰ ਦੱਸ ਦੇ ਮੈਨੂੰ ਕੋਈ ਭਰਾ, ਮੈਂ ਉਹਦੇ ਤੇ ਗੁੱਸਾ ਕੱਢ ਲੈਨੀ ਆ, ਮੈਂ ਤੇਰੇ ਤੇ ਨਹੀਂ ਕੱਢਦੀ ਗੁੱਸਾ।
ਨਹੀਂ ਭਰਾ ਮੈਂ ਵਾਂ, ਤੂੰ ਹੋਰ ਕਿੱਥੋਂ ਆਉਣਾ ਹੈ? ਆਈ ਤੂੰ ਸਾਡੇ ਘਰ ਆ।
ਤੂੰ ਤੇ ਮੈਨੂੰ ਕਵਾ ਹੀ ਨਾ ਨਾ
ਪਤਾ ਨਹੀਂ ਕਾਹਦਾ ਤੈਨੂੰ ਗੁੱਸਾ ਚੜਿਆ।
ਤੈਨੂੰ ਨਹੀਂ ਪਤਾ ਕਾਹਦਾ ਚੜਿਆ, ਤੈਨੂੰ ਪਤਾ ਹੀ ਨਹੀਂ ਅਜੇ ਤੱਕ ਲੱਗਾ।
ਹਾਂ ਉਹ ਤੇਰੇ ਨਿਆਣੇ ਵੀ ਕੱਲ ਨੂੰ ਬਾਹਰ ਜਾਣੇ ਆ, ਅਸੀਂ ਮਦਦ ਕਰਾਂਗੇ ਜਿੰਨੀ ਹੋਊਗੀ।
ਵੇ ਮੇਰਾ ਮੁੰਡਾ ਆਇਆ ਤੇ ਅਜੇ ਮੈਂ ਮੰਗਣਾ ਵਿਆਹਣਾ ਸੀ ਕਿ ਪਤਾ ਨਹੀਂ ਮੈਂ ਕੀ, ਤੇ ਮੈਂ ਤੁਹਾਡੀ ਸਲਾਹ ਲੈਣ ਆਈ। ਦੋਵਾਂ ਭਰਾਵਾਂ ਨੂੰ ਮੈਂ ਤੁਹਾਨੂੰ ਵਿੱਚ ਭਾਲਿਆ ਤੇ ਮੈਂ ਤੁਹਾਡੀਆਂ ਸਲਾਹਾਂ ਲੈਂਦੀ ਫਿਰਾਂ। ਦੱਸਣਾ ਜ਼ਰੂਰੀ ਨਾ ਸਮਝੇ, ਵਿਹਲਾ ਨਾ ਹੋਵੇ ਤੇ ਗੱਲਾਂ ਕਰਦਾ ਫਿਰਦਾ ਵਾ।
ਚਾਹ ਬਣਾਉਣ ਡਈ ਆ?
ਹਾਂ।
ਵੇਖਿਆ ਹੀ ਨਖਰਾ, ਵੇਖਿਆ ਹੀ ਕਿੱਡਾ ਹੀ ਉਹ। ਇੰਨੇ ਦਿਨਾਂ ਬਾਅਦ ਉਹ ਆਈ ਆ, ਉਹ ਵੀ ਕਿਤੇ ਮਾਤਾ ਨੇ ਫੋਨ ਕੀਤਾ ਹੋਣਾ ਵਾ ਤੇ ਗੱਲਾਂ ਐਉਂ ਤੇ ਜਿਉਂ ਤੋਂ ਮੈਨੂੰ ਸੱਦਿਆ ਨਹੀਂ, ਤੂੰ ਮੇਰੀ ਕੱਖ ਨਹੀਂ ਲੱਗਦੀ ਹੈ। ਪੈਸੇ ਦੇਣ ਵਾਰੀ ਤੈਨੂੰ ਸੱਪ ਸੁੰਘ ਗਿਆ ਸੀ।
ਉਹ ਚੱਲ ਦਵਿੰਦਰ, ਏਦਾਂ ਨਾ ਕਹਿ, ਕੋਈ ਗੱਲ ਨਹੀਂ, ਉਹਨੂੰ ਵੀ ਗੁੱਸਾ ਵਾ ਤੇ ਗੁੱਸਾ ਉਹਦਾ ਜਾਇਜ਼ ਵੀ ਆ। ਜਦੋਂ ਮਾਂ ਪਿਓ ਥੋੜ੍ਹਾ ਜਿਹਾ ਪਿੱਛੇ ਪਾਵੇ ਨਾ, ਫਿਰ ਨਹੀਂ ਬਰਦਾਸ਼ਤ ਹੁੰਦਾ। ਇਹ ਗੱਲ ਉਹਨੇ ਕੀ ਗੁੱਸਾ ਕਰਨੀ, ਤੇ ਮੈਨੂੰ ਪੁੱਛ ਕੇ ਵੇਖਾਂ।
ਫਿਰ ਵੇਖ ਲਾ, ਮੈਂ ਮੱਥੇ ਵੱਟ ਨਹੀਂ ਪਾਇਆ, ਮੈਂ ਹੱਸ ਹੱਸ ਗੱਲਾਂ ਕੀਤੀਆਂ ਆ। ਤੇ ਮੈਂ ਤੈਨੂੰ ਕਹਿਣ ਡਈ ਵੀ ਨਖਰਾ ਵੇਖ ਲਾ, ਕਿਤੇ ਝੱਲੇ ਨਹੀਂ ਜਾਣ ਡਿਆ।
ਤੇ ਕਰਨੀਆਂ ਪੈਣੀਆਂ ਵਾ ਹੱਸ ਹੱਸ ਕੇ, ਨਨਾਣ ਵਾ। ਆ ਆ ਹੁਣ ਦੇ ਜ਼ਮਾਨੇ ਵਿੱਚ ਤੇ ਬਥੇਰਾ ਕੁਝ ਲੋਕੀ ਕਰ ਲੈਂਦੇ ਆ। ਜਦੋਂ ਸਾਡੀ ਮੰਮੀ ਉਹਨਾਂ ਦੇ ਜ਼ਮਾਨੇ ਸੀ ਨਾ, ਤੇ ਮੇਰੀ ਮੰਮੀ ਦੱਸਦੀ ਹੁੰਦੀ ਸੀ ਵੀ ਨਨਾਣਾਂ ਦੀ ਇੰਨੀ ਇੱਜ਼ਤ ਹੁੰਦੀ ਸੀ ਵੀ ਭਾਵੇਂ ਨਨਾਣ ਹੁੰਦੀ ਸੀ ਨਿੱਕੀ ਤੇ ਭਾਵੇਂ ਵੱਡੀ, ਭਰਜਾਈਆਂ ਦੀ ਜਾ ਨਹੀਂ ਹੁੰਦੀ, ਜੋ ਨਨਾਣ ਨੇ ਕਹਿਤਾ ਕਹਿਤਾ। ਤੇ ਹੁਣ ਤੇ ਭੈਣਾਂ ਭੂਣਾਂ ਜਿਹੀਆਂ ਕਹਿਣ ਲੱਗ ਤੇ ਬੀਬੀ ਕਹਿੰਦੀਆਂ ਹੁੰਦੀਆਂ ਸੀ, ਕੋਈ ਗੱਲ ਹੋਣੀ ਬੀਬੀ ਫਲਾਣੀ ਗੱਲ, ਇੰਨਾ ਇੱਜ਼ਤ ਆਮਨਾ ਹੁੰਦਾ ਸੀ ਨਨਾਣਾਂ ਦਾ।
ਤੇ ਤੇ ਮੇਰੀ ਗੱਲ ਸੁਣ, ਬੀਬੀ ਕਹਿ ਕੇ ਵੇਹਨੀ ਆ, ਵੇਖੀ ਕਿੱਦਾਂ ਸਿਰ ਦੇ ਵਾਲਾਂ ਨਹੀਂ ਬੀਬੀ ਹੋ ਤੇਰੀ ਮਾਂ, ਅਗਲੀ ਇਦਾਂ ਕਹਿੰਦੀ ਆ।
ਉਦੋਂ ਦੀ ਇੱਕ ਬੋਲੀ ਸੀ ਨਾ, ਉਹਨਾਂ ਦੀ ਇੱਕ ਬੋਲੀ ਸੀ।
ਅੱਛਾ ਚੱਲ ਫਿਰ ਬਣਾ ਲਾ ਚਾਹ।
ਮੇਰੇ ਕਹਿਣ ਦਾ ਮਤਲਬ ਵੀ ਨਨਾਣਾਂ ਨੂੰ ਉਦੋਂ ਬੜਾ ਆਮਨਾ ਦਿੱਤਾ ਜਾਂਦਾ ਸੀ ਤੇ ਅੱਜ ਦੇ ਸਮੇਂ 'ਚ ਬਹੁਤ ਘੱਟ ਗਿਆ।
ਵੇ ਚੱਲ ਤੇਰੇ ਨਾਲ ਤੇ ਮੈਂ ਗੱਲ ਕਰ ਲੈਣੀ, ਮਦਦ ਮੰਗੀ ਸੀ ਤੇ ਉਹ ਤਾਂ ਦਿੱਤੀ ਨਾ, ਇਹਨੇ ਫੋਨ ਨਹੀਂ ਕੀਤਾ ਕਿਤੇ, ਵੇਖ ਲਾ ਹੈਂ।
ਉਹ ਫਿਰ ਆਪਣੀ ਥਾਂ ਤੇ ਗੁੱਸੇ ਸੀ ਨਾ, ਤਾਂ ਨਹੀਂ ਕੀਤਾ।
ਚੱਲ ਬਣਾ ਲਾ ਚਾਹ ਫਿਰ।
ਹਾਂ, ਚਾਹ ਤਾਂ ਬਣ ਗਈ ਬਸ।